ਕਰ ਦਿਓ ਸ਼ੇਅਰ ਜੀ, ਕਰ ਦਿਓ ਸ਼ੇਅਰ। ਅੱਜ ਪੰਜਾਬ ਜਿਹੜਾ ਬਿਹਾਰ ਬਣ ਗਿਆ ਫੇਰ। ਆਹ ਵੇਖੋ, ਆਹ ਵੇਖੋ ਜੀ, ਇਹ ਆਹ ਵੇਖੋ, ਥੱਲੇ ਧੱਕਾ ਦੇਣ ਲੱਗਿਆ ਬਜ਼ੁਰਗ ਨੂੰ। ਆਹ ਵੇਖੋ, ਆਹ ਵੇਖੋ ਧੱਕਾ, ਆਹ ਵੇਖੋ, ਇੱਕ ਫੇਰ ਧੱਕਾ ਦੇ ਕੇ ਸੁੱਟਿਆ। ਆਹ ਵੇਖੋ। ਆਹ ਵੇਖੋ, ਇਹ ਆਹ ਵੇਖੋ, ਇਹ ਆਹ ਵੇਖੋ, ਧੱਕਾ ਦੇ ਦੇ ਕੇ ਪੁਲਿਸ। ਆਹ ਵੇਖੋ ਧੱਕਾਸ਼ਾਹੀ, ਆਹ ਵੇਖੋ ਧੱਕਾਸ਼ਾਹੀ ਪੁਲਿਸ ਦੀ, ਆਹ ਵੇਖੋ ਧੱਕਾਸ਼ਾਹੀ ਪੁਲਿਸ ਦੀ। ਆਹ ਵੇਖੋ, ਧੂਹ ਧੂਹ ਕੇ, ਧੂਹ ਧੂਹ ਕੇ ਥੱਲੇ ਸੁੱਟਿਆ ਜਾ ਰਿਹਾ। ਆਹ ਵੇਖੋ, ਇਹ ਵੇਖੋ ਧੱਕਾਸ਼ਾਹੀ ਪੁਲਿਸ ਦੀ। ਨੰਗਲ ਚੌਕ, ਜ਼ਿਲ੍ਹਾ ਗੁਰਦਾਸਪੁਰ। ਆਹ ਵੇਖੋ ਜੀ, ਆਹ ਵੇਖੋ ਕੀ ਹਾਲ ਕਰ ਰਹੇ ਸਾਡੇ ਆਗੂਆਂ ਦਾ। ਕਰ ਦਿਓ ਸ਼ੇਅਰ ਭਾਈ, ਸ਼ੇਅਰ ਕਰ ਦਿਓ। ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਪੂਰੀ ਸ਼ੇਅਰ ਕਰ ਦਿਓ। ਪੰਜਾਬ ਪੁਲਿਸ ਬਿਹਾਰ ਬਣ ਗਈ। ਆਹ ਵੇਖੋ ਭਗਵੰਤ ਮਾਨ ਦੀ, ਆਹ ਵੇਖੋ ਜੀ, ਆਹ ਵੇਖੋ ਬਾਹਾਂ ਤੱਕ ਤੋੜ ਦਿੱਤੀ ਆ। ਆਹ ਵੇਖੋ, ਆਹ ਵੇਖੋ, ਆਹ ਵੇਖੋ। ਹਾਂਜੀ ਜੀ, ਕਰ ਦਿਓ ਸ਼ੇਅਰ, ਕਰੋ, ਕਰੋ ਸ਼ੇਅਰ, ਕਰੋ ਸ਼ੇਅਰ। ਕਰ ਦਿਓ ਸ਼ੇਅਰ ਜੀ। ਓਕੇ। ਸੂਬੇ ਵਾਲੇ ਤਕੜਾ ਐਲਾਨ ਕਰੋ, ਪੰਨੂ ਸਾਹਿਬ ਫੋਨ ਤੇ ਸਾਡੇ ਨਾਲ ਲਾਈਵ ਹੋ ਗਏ ਆ। ਹਾਂਜੀ, ਕਰ ਦਿਓ ਸ਼ੇਅਰ ਵੱਧ ਤੋਂ ਵੱਧ।
ਮੇਰਾ ਖੂਨ ਖੋਹ ਲਿਆ ਉਹਨਾਂ ਨੇ।
ਕਰ ਦਿਓ ਸ਼ੇਅਰ ਵੀਡੀਓ ਨੂੰ ਵੱਧ ਤੋਂ ਵੱਧ। ਭਾਈ ਸ਼ੇਅਰ ਕਰ ਦਿਓ, ਤਗੜੇ ਜੋ ਜੁੜ ਗਿਆ। ਉਹ ਤਗੜੇ ਹੋ ਜਾਓ, ਪੰਨੂ ਸਾਹਿਬ ਦਾ ਫੋਨ ਆ ਗਿਆ, ਤਰਨਤਾਰਨ ਜ਼ਿਲ੍ਹਾ ਕਾਹਲੋਂ ਵਾਲੇ ਮੋੜ ਤੇ ਪਹੁੰਚ ਗਿਆ, ਰੋਡ ਜਾਮ ਹੋਊਗਾ। ਕਿੱਥੋਂ ਤੇ ਤੋੜਨੇ ਪੁਲਿਸ ਵਾਲੇ, ਤੋੜੋ ਨਾਕੇ ਸਾਡੇ, ਤੋੜੋ ਨਾਕੇ ਸਾਡੇ, ਅਗਾੜੀ ਵੀ ਨਾਕੇ ਲੱਗ ਗਏ ਆ।
ਹਰਕ੍ਰਿਸ਼ਨ ਡਿਪਟੀ, ਹਰਕ੍ਰਿਸ਼ਨ ਡਿਪਟੀ। ਇਹ ਸਾਡਾ ਮੈਸੇਜ ਸੂਬੇ ਦੇ ਆਗੂਆਂ ਤੱਕ ਵੀ ਪਹੁੰਚਾਈਓ। ਚੱਲਣ ਡਿਆ, ਚੱਲਣ ਡਿਆ। ਉਹ ਤੁਹਾਡੀ ਲੈਬ ਨਾਲ ਸੂਬਾ ਸਾਰਾ ਜੁੜ ਗਿਆ। ਤੁਹਾਡੀ ਲੈਬ ਨਾਲ ਸੂਬਾ ਜੁੜ ਗਿਆ। ਤੁਹਾਡੀ ਲੈਬ ਨਾਲ ਸੂਬਾ ਸਾਰਾ ਜੁੜ ਗਿਆ। ਓਏ ਪੰਜਾਬ ਵਾਲੇ ਮਰ ਜਾਓ, ਤੁਹਾਡੇ ਨਾਲ ਵੀ ਧੱਕੇਸ਼ਾਹੀ ਹੋਣੀ ਆ। ਸਾਰੇ ਜਥੇਬੰਦੀਆਂ ਦੇ ਆਗੂ ਨੂੰ ਅਪੀਲ ਕਰਦਾ, ਰੋਡ ਜਾਮ ਕਰ ਦਿਓ। ਅੱਜ ਸਾਡੇ ਨਾਲ ਹੋਈ, ਕੱਲ੍ਹ ਨੂੰ ਤੁਹਾਡੇ ਨਾਲ ਹੋਊਗੀ। ਆਹ ਵੇਖੋ ਜੀ। ਆਹ ਵੇਖੋ, ਆਹ ਵੇਖੋ, ਫੇਰ ਧੱਕਾ ਮੁੱਕੀ ਦਾ ਪੁਲਿਸ ਤਰਾਈ, ਧੱਕਾ ਮੁੱਕੀ ਦਾ ਪੁਲਿਸ ਤਰਾਈ। ਸਾਡੀਆਂ ਪੱਗਾਂ ਲਾਹ ਦਿੱਤੀਆਂ ਕਿਸਾਨ ਮਜ਼ਦੂਰ ਜਿਹੜੇ ਅੰਮ੍ਰਿਤਧਾਰੀ ਬਾਣੇ ਚ, ਉਹਨਾਂ ਦੇ ਬਾਣੇ ਪਾੜ ਤੇ ਇਹਨਾਂ ਨੇ। ਡਿਪਟੀ ਹਰਕ੍ਰਿਸ਼ਨ, ਹਰਕ੍ਰਿਸ਼ਨ ਜ਼ਿੰਮੇਵਾਰ, ਡਿਪਟੀ ਹਰਕ੍ਰਿਸ਼ਨ ਸ੍ਰੀ ਹਰਗੋਬਿੰਦਪੁਰ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਬਿਹਾਰ, ਪੰਜਾਬ ਪੁਲਿਸ ਬਣੀ ਅੱਜ ਬਿਹਾਰ ਦੀ। ਸਾਡੇ ਨਿਹੰਗ ਸਿੰਘਾਂ ਦੇ ਬਾਣੇ ਪਾੜੇ ਆ। ਕੋਈ ਗੱਲ ਨਹੀਂ, ਹੱਸ ਲਓ ਵੀਰ, ਇੱਥੋਂ ਨਿਕਲ ਜੂਗਾ, ਕਾਲਵਾਂ ਮੋੜ ਫੇਰ ਜਾਮ ਆ। ਅੱਜ ਸਾਰਾ ਦਿਨ ਲਾਠੀ ਚਾਰਜ ਕਰੋ ਸਾਡੇ। ਹੱਸੋ ਜਿੰਨਾ ਹੱਸਣਾ, ਹੱਸੋ ਸਾਡੇ ਤੇ, ਹੱਸੋ ਜਿੰਨਾ ਹੱਸਣਾ ਤੁਸੀਂ। ਕੈਚ ਹੋ ਰਹੇ ਜੇ ਕੱਲੀ ਕੱਲੀ ਦੀ ਤਸਵੀਰ। ਹੱਸੋ ਸਾਡੇ ਤੇ, ਹੱਸੋ ਸਾਡੇ ਤੇ। ਇਹ ਤੁਹਾਡੇ ਨਾਲ ਵੀ ਧੱਕਾ ਕਰਨਾ ਮੋਦੀ ਨੇ। ਤੁਸੀਂ ਅੱਜ ਸਾਡੇ ਪੱਗਾਂ ਤੇ ਹੱਸ ਰਹੇ ਜੇ ਨਾ, ਤੁਹਾਡੇ ਤੇ ਵੀ ਧੱਕਾ ਹੋਣਾ ਵਾ। ਸਾਡੀਆਂ ਪੱਗਾਂ ਲੱਥੀਆਂ, ਹੱਸਣ ਡਏ ਵੀਰ, ਕੈਚ ਹੋਣ ਡੇ ਆ। ਕੋਈ ਗੱਲ ਨਹੀਂ, ਹੱਸੋ, ਤੁਹਾਡੇ ਤੇ ਕੋਈ ਇਤਰਾਜ਼ ਨਹੀਂ, ਹੱਸੋ, ਜਿੰਨਾ ਹੱਸਿਆ ਜਾਂਦਾ ਹੱਸੋ, ਖੁੱਲ੍ਹ ਕੇ ਹੱਸੋ ਪੰਜਾਬ ਪੁਲਿਸ ਵਾਲਿਓ। ਅੱਜ ਆਹ ਤੋੜ ਕੇ ਚੱਲ ਜੂਗਾ, ਕਾਲ ਵੀ ਫੇਰ ਸਾਡੀਆਂ ਭੈਣਾਂ, 200 ਭੈਣ ਪਹੁੰਚ ਗਈ ਕਾਲ ਵਾਲੇ ਮੋੜ ਤੇ। ਹੱਸੋ ਜਿੰਨਾ ਹੱਸਣਾ ਸਾਡੇ ਤੇ, ਮਜ਼ਾਕ ਉਡਾਇਆ, ਹੱਸੋ, ਹੱਸੋ ਸਾਡੇ ਤੇ ਜਿੰਨਾ ਹੱਸਣਾ ਤੁਸੀਂ। ਉਡਾ ਲਓ ਸਾਡੇ ਤੇ ਮਜ਼ਾਕ ਜਿੰਨਾ ਉਡਾਉਣਾ, ਉਡਾਓ ਜਿੰਨਾ ਮਜ਼ਾਕ ਸਾਡੇ ਤੇ ਉਡਾਉਣਾ ਤੁਸੀਂ। ਮਰ ਜਾਂਗੇ। ਆ ਯਾਰ ਜੀਆਂ ਜ਼ਮੀਰ ਵਾਲੇ ਇੰਨੇ ਹੀ ਲੜਨਗੇ। ਤਹਿਸੀਲ ਦਾ ਆਹ ਵੇਖੋ। ਆਹ ਵੇਖੋ। ਓਏ ਘੇਰੋ, ਘੇਰ ਲੋ। ਘੇਰੋ, ਘੇਰੋ। ਯੋਧੇ ਲੜੋ।
ਬਾਬਾ ਜੀ, ਕੋਈ ਨਹੀਂ, ਤੁਹਾਡੇ ਬੰਦੇ ਹੱਸੇ ਜਦੋਂ ਸਾਡੀਆਂ ਪੱਗ, ਤੁਹਾਡੇ ਤੇ ਨਹੀਂ ਸਾਨੂੰ ਕੋਈ ਗੁੱਸਾ। ਤੁਸੀਂ ਸਰਕਾਰ ਦੇ ਹੁਕਮਾਂ ਦੇ ਬੱਝੇ ਜੇ, ਕੋਈ ਨਹੀਂ। ਕਈਆਂ ਬੰਦਿਆਂ ਮਜ਼ਾਕ ਉਡਾਇਆ ਸਾਡਾ ਜੀ, ਤੁਹਾਡੇ ਤੇ ਕੋਈ ਇਤਰਾਜ਼ ਨਹੀਂ, ਤੁਹਾਡਾ ਕੈਮਰੇ 'ਚ ਵੀ ਤੁਹਾਡੀ ਤਾਰੀਫ ਕਰਦੇ ਆ। ਕੋਈ ਗੱਲ, ਤੁਹਾਡੇ ਕੋਈ ਇਤਰਾਜ਼ ਨਹੀਂ ਸਾਨੂੰ, ਕਰੋ ਜੋ ਕਰਨਾ।
ਠੀਕ ਆ, ਕਿੱਥੇ?
ਤੁਸੀਂ ਹੁਕਮ ਦੇ ਬੱਝੇ ਜੇ, ਤੁਸੀਂ ਥੱਲੇ ਲੈਵਲ ਦੇ ਅਫਸਰ ਜੇ। ਕਰ ਦੋ ਜੋ ਦੇ ਤਰਨਤਾਰਨ ਦੇ ਵਾਲਿਓ, ਸਾਡੇ ਨਾਲ ਜੁੜ ਗਏ ਸੂਬੇ ਦੇ ਆਗੂ। ਭਾਈ, ਸੂਬੇ ਦੇ ਵਿੱਚ ਮੈਸੇਜ ਲਾਓ ਤਕੜਾ, ਡੀਆਈਜੀ ਪੰਜਾਬ ਨੂੰ ਲਾ ਦਿਓ, ਲਾ ਦਿਓ ਡੀਆਈਜੀ ਪੰਜਾਬ ਨੂੰ, ਚੱਬਾ ਸਾਹਿਬ ਜੁੜ ਗਏ ਸੂਬੇ ਦੇ ਆਗੂ, ਲਾ ਦਿਓ ਪੰਜਾਬ ਦੇ ਵਿੱਚ ਮੈਸੇਜ। ਹਾਂਜੀ, ਕੀ ਕਹਿਣਾ ਚਾਹੋਗੇ? ਸੂਬੇ ਦੇ ਆਗੂ ਜੁੜਾ, ਪੂਰਾ ਸੂਬਾ ਜੁੜ ਗਿਆ ਤੁਹਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਗੁਰਦਾਸਪੁਰ। ਅੱਜ ਜ਼ਿਲ੍ਹਾ ਗੁਰਦਾਸਪੁਰ ਤੇ ਕਸਬਾ ਸ੍ਰੀ ਹਰਗੋਬਿੰਦਪੁਰ ਦੇ ਨੇੜੇ ਜੋ ਪਿੰਡ ਭਰਤ ਦੇ ਨੰਗਲ ਚੌਰ ਤੇ ਚੀਮਾ ਖੁੱਡੀ ਦੇ ਵਿੱਚ ਵੱਖ-ਵੱਖ ਸਮੇਂ ਵੱਲੋਂ ਪ੍ਰਸ਼ਾਸਨ ਵੱਲੋਂ ਜੋ ਗੱਲਾਂ ਮੰਨ ਕੇ ਤੇ ਪ੍ਰਸ਼ਾਸਨ ਭੱਜਾ ਆ, ਆਹ ਕਿਸਾਨਾਂ ਨਾਲ ਸਵੇਰੇ ਮਨੇਰ ਸਾਹਿਬ ਤੋਂ ਧੱਕੇ ਨਾਲ ਕਬਜ਼ਾ ਕਰਨ ਵਾਸਤੇ ਆਇਆ ਤੇ ਕਿਸਾਨਾਂ ਨੇ ਆਪਣੀ ਸੂਝ-ਬੂਝ ਤੋਂ ਸਮਝ ਤੋਂ ਲੈਂਦਾ ਆ, ਇਹ ਪ੍ਰਸ਼ਾਸਨ ਨੂੰ ਫੇਰ ਪੁੱਠੇ ਮੋੜਿਆ।
ਤੁਹਾਡੇ ਕਈ ਆਗੂਆਂ ਦੇ
ਅੱਜ ਪ੍ਰਸ਼ਾਸਨ ਵੱਲੋਂ ਬਹੁਤ ਵੱਡੀ ਗੁੰਡਾਗਰਦੀ।
ਤੁਹਾਡੇ ਆਗੂਆਂ ਦੇ ਫੋਨ ਵੀ ਖੋਹੇ, ਚੀਮਾ ਸਾਹਿਬ ਨੂੰ ਥੱਲੇ ਸੁੱਟਿਆ ਉੱਤੇ 10 ਫੁੱਟ ਤੋਂ ਥੱਲੇ।
ਜਿਹੜੇ ਪੇਸ਼ੈਂਟ ਸੀਗੇ, ਉਹਨਾਂ ਨੂੰ ਵੀ ਧੱਕੇ ਮਾਰੇ ਗਏ ਆ ਤੇ ਲਤਾੜਿਆ ਗਿਆ, ਪੱਗਾਂ ਲਾਹੀਆਂ ਗਈਆਂ ਆ। ਇਹ ਕਹਿਣਾ ਚਾਹੁੰਦੇ ਆ ਵੀ ਜੋ ਕੁਝ ਭਗਵੰਤ ਮਾਨ ਦੀ ਸਰਕਾਰ ਕੇਂਦਰ ਦੀ ਸ਼ਹਿ ਤੇ ਕਰ ਰਹੀ ਆ, ਲੋਕਾਂ ਦੀਆਂ ਜ਼ਮੀਨਾਂ ਬਗੈਰ ਪੈਸੇ ਦਿੱਤਿਆਂ ਤੇ ਯੋਗ ਮੁਆਵਜ਼ੇ ਦੇ ਧੱਕੇ ਨਾਲ ਵਾਹੀਆਂ ਜਾ ਰਹੀਆਂ ਆ।
ਹਰਕ੍ਰਿਸ਼ਨ ਡਿਪਟੀ ਦੀ ਗੱਡੀ ਮੇਰੇ ਤੇ ਚੜ੍ਹਨ ਲੱਗੀ ਸੀ। ਇਹਨੇ ਡਰਾਈਵਰ ਇਹਦੇ ਨੇ ਗੱਡੀ ਚਾੜੀ, ਉਹ ਲੈਬ 'ਚ ਪੂਰਾ ਹੋਣ ਡਿਆ। ਹਰਕ੍ਰਿਸ਼ਨ ਡਿਪਟੀ ਦਾ ਡਰਾਈਵਰ ਗੱਡੀ ਚਾੜ੍ਹਨ ਲੱਗਾ ਸੀ ਮੇਰੇ ਤੇ। ਹੋ ਜਾਂਦੀ ਜੇ ਗੱਡੀ ਭਾਈ, ਪੂਰੀ ਕੈਮਰੇ 'ਚ ਕੈਦ ਆ। ਹਰਕ੍ਰਿਸ਼ਨ ਡਿਪਟੀ ਦਾ ਡਰਾਈਵਰ ਗੱਡੀ ਚਾੜ੍ਹਨ ਲੱਗਾ ਸੀ ਵੀ ਤੁਸੀਂ ਲੈਬ ਕਿਉਂ ਚਲਾਉਂਦੇ ਜੇ? ਆਹ ਵੇਖੋ ਫੇਰ ਧੱਕਾ ਮੁੱਕੀ ਪੁਲਿਸ ਦੀ, ਜਿਹਦੀ ਕੋਈ ਖੁਦ ਡਿਊਟੀ ਕਰੇ। ਆਹ ਵੇਖੋ, ਹਰਕ੍ਰਿਸ਼ਨ ਦਾ ਡਿਪਟੀ ਮੇਰੇ ਤੇ ਗੱਡੀ ਚਾੜ੍ਹਨ ਲੱਗਾ ਸੀ। ਡਰਾਈਵਰ, ਗੱਡੀ ਦਾ ਨੰਬਰ ਕੈਦ ਆ ਵਿੱਚ ਵਿਖਾ ਲਾਂਗੇ। ਉਹ ਕਹਿ ਰਿਹਾ ਸੀ ਤੂੰ ਲੈਬ ਚਲਾ ਰਿਹਾ, ਤੈਨੂੰ ਗੱਡੀ ਦੇ ਥੱਲੇ ਦੇਣਾ। ਆਹ ਵੇਖੋ, ਆਹ ਵੇਖੋ, ਕਰ ਲਓ ਸ਼ੇਅਰ। ਬਾਬਾ ਜੀ, ਉਹ ਪਾਣੀ ਦਾ ਗਲਾਸ ਦੇ ਦਿਓ ਯਾਰ ਇੱਕ। ਆਹ ਵੇਖੋ, ਘੇਰ ਲਓ, ਘੇਰ ਲਓ। ਬਾਬਾ ਜੀ, ਲੈ ਆਓ।
ਬਸ ਬਸ। ਆਹ ਵੇਖੋ, ਕਰ ਦੋ ਸ਼ੇਅਰ ਜੀ। ਉਹ ਜਿਹੜੇ ਜ਼ੋਨ ਆ ਰਹੇ ਮਸਤੂ ਵਾਲੇ, ਇਹ ਕਾਹਲੋਂ ਵਾਲਾ ਰੋਡ ਤੇ ਕਿਤੇ ਵੀ ਰੋਡ ਦੇਖ ਲਾ, ਰੋਡ ਜਾਮ ਕਰ ਦੋ। ਜਿਹੜੀਆਂ ਜ਼ੋਨਾਂ ਆ ਰਹੀਆਂ ਭਾਈ, ਪਿੱਛੇ ਜਿੱਥੇ ਕਿਤੇ ਪੁਲਿਸ ਦੀ ਗੱਡੀ ਟੱਕਰਦੀ, ਰੋਡ ਤੇ ਬਹਿ ਜਾਓ। ਜਿੰਨੇ ਵੀ ਜ਼ੋਨਾਂ ਵਾਲੇ ਆ ਰਹੇ ਆ, ਇੱਥੇ ਧੱਕਾ ਕਰ ਗਈ, ਅਸੀਂ ਥੋੜ੍ਹੀਆਂ ਲੜਦੇ ਆ। ਜਿੰਨੀਆਂ ਜ਼ੋਨਾਂ ਪਿੱਛੇ ਆਣੀਆਂ ਤੇ ਕਾਹਲੋਂ ਵਾਲਾ ਚੌਂਕ ਮੰਨ ਲਓ, ਬਟਾਲੇ ਵਾਲਾ ਬਾਈਪਾਸ ਜਿਹੜਾ ਜਾਮ ਕਰ ਜਾਓ। ਵੇਖੋ, ਉਹ ਵੇਖੋ, ਧੱਕਾ ਕਰ ਗਈ ਹੈ ਪੰਜਾਬ ਪੁਲਿਸ। ਉਹ ਵੇਖੋ, ਸਾਡੇ ਨਿਹੰਗ ਸਿੰਘਾਂ ਦੇ ਬਾਣੇ ਵੀ ਇਹਨਾਂ ਨੇ ਹੱਥ ਪਾਇਆ ਵਾ। ਆਹ ਵੇਖੋ, ਇਹ ਆਹ ਵੇਖੋ, ਫੇਰ ਪਲਵਿੰਦਰ ਚੀਮਾ, ਆਹ ਵੇਖੋ, ਧੱਕਾ ਮਾਰ ਕੇ ਛੱਡ ਦਿੱਤਾ। ਆਹ ਵੇਖੋ ਧੱਕੇਸ਼ਾਹੀ ਪੁਲਿਸ ਦੀ। ਜਿੰਨਾ ਕੈਚ ਹੋਊ ਤੁਹਾਨੂੰ ਵਿਖਾ ਲਾਂਗੇ ਆਪਣੇ ਕੈਮਰੇ, ਜਿੰਨਾ ਕੈਚ ਹੋਊ ਵਿਖਾ ਲਾਂਗੇ, ਜੋ ਕੁਝ ਕੈਚ ਹੋਊ ਤੁਹਾਨੂੰ ਵਿਖਾਲਦੇ, ਜੋ ਕੁਝ ਕਰਦੇ ਕੈਚ ਵਿਖਾਲਦੇ ਆ ਤੁਹਾਨੂੰ। ਗੁਰਪ੍ਰੀਤ ਸਿੰਘ ਖਾਨਪੁਰ ਗੱਡੀ ਦੇ ਅੱਗੇ। ਇੱਥੇ ਦੋ ਅਫਸਰ ਜ਼ਿੰਮੇਵਾਰ ਆ, ਦੋ ਅਫਸਰ ਜ਼ਿੰਮੇਵਾਰ ਆ, ਜਿਹੜੇ ਖਾਸ ਕਰਕੇ ਜ਼ਿੰਮੇਵਾਰ ਆ। ਹਰਕ੍ਰਿਸ਼ਨ ਡਿਪਟੀ ਐਸਡੀਐਮ ਬਟਾਲਾ ਤੇ ਪੰਜਾਬ ਪੁਲਿਸ ਦੇ ਉਹ ਵੀ ਜਵਾਨ ਆ ਜਿਨ੍ਹਾਂ ਤਾੜੀਆਂ ਮਾਰੀਆਂ ਸਾਡੀਆਂ ਪੱਗਾਂ ਲੱਥਣ ਤੇ। ਕਰੀ ਜਾਓ ਵੀਡੀਓ ਨੂੰ ਸ਼ੇਅਰ ਭਾਈ, ਕਰ ਦਿਓ ਜਿੰਨੀ ਹੁੰਦੀ। ਜਿਹੜਾ ਪ੍ਰਸ਼ਾਸਨ ਪਹਿਲੇ ਵਾਰ ਮੰਨਿਆ ਸੀ, ਉਹੀ ਪ੍ਰਸ਼ਾਸਨ ਫੇਰ। ਵੇਖੋ ਲਾਈਵ, ਆਹ ਵੇਖੋ ਜੋ ਕੁਝ ਹੋਇਆ।
ਕਰਤੂਤ ਵੇਖੋ, ਗੱਡੀਆਂ ਗੱਡੀਆਂ ਲਾਂਗੇ ਫੇਰ। ਡਿਪਟੀ ਨੂੰ ਘੇਰੋ।
ਹਾਂਜੀ ਪ੍ਰਧਾਨ ਜੀ, ਜੋ ਕੁਝ ਹੋਇਆ ਇੱਥੇ ਕਿਹੜੇ ਕਿਹੜੇ ਅਫਸਰ ਜ਼ਿੰਮੇਵਾਰ ਆ ਜੀ?
ਡੀਸੀ ਗੁਰਦਾਸਪੁਰ, ਡੀਸੀ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਾਰਾ ਉਹਨਾਂ ਦੀ ਰਹਿਨੁਮਾਈ ਥੱਲੇ ਹੋਇਆ ਹੈ। ਧੱਕੇ ਨਾਲ ਜ਼ਮੀਨਾਂ ਜਿਹੜੀਆਂ ਖੋਹੀਆਂ ਜਾ ਰਹੀਆਂ। ਇੱਕ ਬੰਨੇ ਮੀਟਿੰਗ ਦਾ ਸੱਦਾ ਦੇ ਕੇ ਵੀ ਜੋ ਸ਼ੰਭੂ ਬਾਰਡਰ ਦੇ ਉੱਤੇ ਮੋਰਚੇ ਚੱਲ ਰਹੇ ਆ, ਉਹਨਾਂ ਦੇ
ਆ ਗਏ ਮਸਾਨੀਆਂ ਨੂੰ ਲੱਲਾ ਸੂਈਆਂ।
ਕਿਹਨਾਂ ਘੇਰਿਆ?
ਪੁਲਿਸ ਨੇ ਘੇਰ ਲਿਆ, ਧੱਕੇ ਨਾਲ ਸੁੱਟਣ ਦੇ ਗੱਡੀ। ਚਲੋ ਜੀ। ਇਹਨੂੰ ਕਿਹੜਾ ਡਿਪਟੀ ਨੂੰ, ਜਿੰਨਾ ਤੱਕ ਸਾਡਾ ਕਿਸਾਨ ਆਗੂ ਨਾ ਛੱਡਿਆ। ਇਹ ਬੰਦੇ ਕਿ ਪੰਜਾਬ ਪੁਲਿਸ ਘੇਰ ਲਓ, ਉਹ ਘੇਰ ਲਓ, ਗੱਡੀ ਨਹੀਂ ਛੱਡਣਾ। ਸਾਡਾ ਆਗੂ ਛੱਡੋ ਮਸਾਨੀਆਂ, ਮਸਾਨੀਆਂ ਨੂੰ ਛੱਡੋ, ਸਾਡੇ ਆਗੂ ਨੂੰ ਇੱਥੋਂ ਕਰੋ ਐਲਾਨ। ਸਾਡਾ ਆਗੂ ਘੇਰ ਲਿਆ ਮਸਾਨੀਆਂ, ਅਸੀਂ ਪੁਲਿਸ ਨਹੀਂ ਜਾਣ ਦੇਣੀ। ਭਾਈ, ਸੀਆਈਡੀ ਵਾਲਾ ਨੋਟ ਕਰੋ, ਮਸਾਨੀਆਂ ਨੂੰ ਛੱਡੋ ਲੱਲਾ ਸੋਈਆਂ ਤੋਂ। ਛਡਾਓ, ਕਰੋ ਫੋਨ, ਕਰੋ, ਕਰੋ ਫੋਨ, ਅਸੀਂ ਨਹੀਂ ਜਾਣ ਦੇਣੀ ਪੁਲਿਸ। ਕਰੋ, ਮਸਾਨੀਆਂ ਨੂੰ ਛਡਾਓ ਲੱਲਾ ਸੋਈਆਂ ਤੋਂ, ਲੱਲਾ ਸੋਈਆਂ ਤੋਂ ਸੀਆਈਡੀ ਮਸਾਨੀਆਂ ਨੂੰ ਛਡਾਵੇ। ਕਰੇ ਫੋਨ, ਸਾਰਾ ਕੁਝ ਚੱਲ ਗਿਆ। ਅਸੀਂ ਨਹੀਂ ਜਾਣ ਦੇਣਾ ਕਿਸੇ ਨੂੰ। ਭਾਈ ਕਰੋ ਪਿੱਛੇ ਲੱਲਾ ਸੋਈਆਂ ਤੋਂ ਮਸਾਨੀਆਂ ਨੂੰ ਛਡਾਓ, ਚੁੱਕਣ ਦੇ ਸਾਡੇ ਮਸਾਨੀਆਂ ਨੂੰ। ਕਰੋ, ਕਰੋ ਫੋਨ, ਕਰੋ, ਸੀਆਈਡੀ ਕਰੇ ਫੋਨ, ਉਦਾਂ ਦਾ ਬੜਾ ਫੋਨ ਕਰਦੀ। ਵੀਰ ਜੀ, ਤੁਸੀਂ ਵੀ ਲਾਓ ਫੋਨ, ਮਸਾਨੀਆਂ ਨੂੰ ਛਡਾਓ ਉੱਥੋਂ। ਕਰੋ ਫੇਰ ਨਾ ਕੈਮਰੇ ਦੇ ਸਾਹਮਣੇ ਕਰੋ ਜੋ ਕੁਝ ਕਰਨਾ। ਅਸੀਂ ਨਹੀਂ ਜਾਣ ਦੇਣੀ ਗੱਡੀ ਜਿੰਨਾ ਤੱਕ ਸਾਡਾ ਆਗੂ ਨਾ ਛੱਡਿਆ। ਜਿੰਨਾ ਤੱਕ ਸਾਡਾ ਮਸਾਨੀਆ ਆਗੂ ਨਾ ਛੱਡਿਆ, ਗੱਡੀ ਨਾ ਜਾਣ ਦਿਓ, ਘੇਰ ਲਓ ਇਹਨਾਂ ਨੂੰ।
ਆਲੇ ਦੁਆਲੇ ਪਾਓ।
ਸਾਡੇ ਆਗੂ ਨੂੰ ਛੱਡੋ।
ਮਸਾਨੀਆਂ ਨਾਲ, ਤੁਸੀਂ ਮਸਾਨੀਆਂ ਨਾਲ ਫੋਨ ਤੇ ਰਾਬਤਾ ਰੱਖੋ ਇੱਕ ਜਣਾ।
ਹਾਂਜੀ।
ਤੁਸੀਂ ਮਸਾਨੀਆਂ ਨਾਲ ਰਾਬਤਾ ਰੱਖੋ ਫੋਨ ਤੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਦੋ ਚਾਰ ਗੱਡੀਆਂ ਚੱਲੀਏ, ਚਲੋ। ਇਹਨਾਂ ਨੂੰ ਪਤਾ ਹੋਣਾ ਵਾ ਉਹਦੇ ਨਾਲ ਕਿਹੜਾ ਵਾ। ਉੱਥੇ ਲੱਲੇ ਸਹੀ ਉਧਰ ਕੋਈ ਹੈਗਾ?
ਲਾ ਦੋ, ਕਰ ਦੋ ਜਾਮ। ਗੱਡੀ ਨਹੀਂ ਛੱਡਣੀ। ਲੈ ਜਾਓ, ਚਾਬੀਆਂ ਲੈ ਜਾਓ। ਸਾਡਾ ਆਗੂ ਛਡਾਓ ਮਸਾਨੀਆਂ ਨੂੰ, ਫੇਰ ਧੱਕੇ ਨਾਲ ਪੁਲਿਸ ਨੇ ਘੇਰਿਆ। ਇਹ ਅੱਜ ਚੱਲ ਜਾਓਗੇ, ਅਸੀਂ ਸੜਕ ਤੇ ਜਾਣਾ ਸਾਰਾ ਦਿਨ, ਤੁਸੀਂ ਵੀ ਸੜਕ ਤੇ ਰਹੋਗੇ। ਕੋਈ ਨਹੀਂ ਕਹਿਣਾ ਗੋਲੀਆਂ ਮਾਰਨੀਆਂ, ਮਾਰੋ, ਚਲਾਓ ਗੋਲੀਆਂ।
ਥੱਲੇ ਥੱਲੇ ਨਾਲ ਆ ਲੈ ਜਾ।
ਕਿੱਥੇ
ਐਨਰਜੀ ਕੇਬਲ ਇੱਕੋ ਜਗ੍ਹਾ ਵੇਸਟ ਕਰੀ।
ਲੱਖ ਲਾਹਨਤ ਤੁਹਾਡੇ ਪੱਗਾਂ ਬੰਨ੍ਹਣ ਦੇ।